ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਭਰਾਵੋ ਅਸੀਂ ਆਏ ਹੈਗੇ ਲੌਂਗੋਵਾਲ ਦੇ ਵਿੱਚ ਬਿਰਦੀ ਫਰਨੀਚਰ ਹਾਊਸ ਤੇ ਬੈੱਡ ਵਗੈਰਾ, ਜੋੜੀਆਂ ਵਗੈਰਾ ਬਾਈ ਹੱਥੀਂ ਤਿਆਰ ਕਰਦੇ ਨੇ। ਜਿਹੜਾ ਅੱਜ ਭਰਾਵੋ ਯੁੱਗ ਚੱਲਦਾ ਗਾ, ਅੱਜ ਜਿਹੜਾ ਟ੍ਰੈਂਡ ਚੱਲ ਰਿਹਾ, ਉਹ ਜਿਹੜੇ ਆਮ ਰੈਡੀਮੇਡ ਪੱਲੇ ਦੋ ਹਜ਼ਾਰ ਰੁਪਏ ਦੇ ਆ ਰਹੇ ਨੇ, ਪੱਚੀ ਸੌ ਦੇ ਆ ਰਹੇ ਨੇ, ਉਹਦਾ ਭਰਾਵੋ ਚੱਲ ਰਿਹਾ ਹੈਗਾ। ਜਿਹੜੇ ਪੁਰਾਣੇ ਸਮੇਂ ਦੇ ਵਿੱਚ ਅੱਜ ਤੋਂ ਵੀਹ ਸਾਲ, ਤੀਹ ਸਾਲ ਪਹਿਲਾਂ ਲੋਕ ਹੱਥੀਂ ਤਿਆਰ ਕਰਕੇ ਜੋੜੀਆਂ ਵਗੈਰਾ, ਕੁਛ ਵੀ ਘਰ ਦੇ ਵਿੱਚ ਕੋਈ ਮੇਜ਼ ਬਣਾਉਣਾ ਸੀਗਾ ਤਾਂ ਭਰਾਵੋ ਰੋਸ਼ਨਦਾਨ ਤਾਂ ਉਹ ਹੱਥੀਂ ਤਿਆਰ ਕਰਕੇ ਬਣਾਉਂਦੇ ਸੀਗੇ। ਬਾਕੀ ਤੁਹਾਡੀ ਮੈਂ ਮਿਸਤਰੀ ਸਾਹਿਬ ਨਾਲ ਗੱਲਬਾਤ ਕਰਾਊਂਗਾ, ਨਾਲੇ ਆਪਾਂ ਉਹਨੂੰ ਪੁੱਛਾਂਗੇ ਵੀ ਕੀ ਹਿਸਾਬ ਕਿਤਾਬ ਹੁੰਦਾ ਇਹਦਾ, ਕੀ ਇਹਦਾ ਫਾਇਦਾ ਆਪਾਂ ਨੂੰ ਇਹਨਾਂ ਜੋੜੀਆਂ ਦਾ। ਆਜੋ ਭਰਾਵੋ ਤੁਹਾਨੂੰ ਮਿਲਾਈਏ। ਮੰਡੇਰ ਰੋਡ ਲੌਂਗੋਵਾਲ ਨੇੜੇ ਸਰਕਾਰੀ ਸਕੂਲ ਨਾਲ ਹਸਪੀਟਲ ਤੇ ਆਹ ਬਾਈ ਉਹਨਾਂ ਦੀ ਵਰਕਸ਼ਾਪ ਆ ਜੀ। ਆਹ ਸਾਰੀ ਮਸ਼ੀਨਰੀ ਆ, ਲੱਕੜ ਪਈ ਹੈ ਤੇ ਉਸ ਤੋਂ ਬਾਅਦ ਆਹ ਮਸ਼ੀਨ ਪਈ ਹੈ ਜੀ। ਬਾਕੀ ਸਮਾਨ ਬਾਈ ਉਹਨਾਂ ਦਾ ਗਿਆ ਵਿਆ ਕੋਠਿਆਂ ਦੇ ਵਿੱਚ ਤੇ ਕੰਮ ਬਾਈ ਉਹਨਾਂ ਦਾ ਚੱਲਦਾ ਗਾ। ਤੇ ਨਾਲ ਬਾਈ ਵਿਹਲੇ ਟਾਈਮ ਆਹ ਚੀਜ਼ਾਂ ਤਿਆਰ ਕਰਦੇ ਨੇ ਹੱਥੀਂ। ਆਹ ਕਹੀ ਪਈ ਆ ਤੇ ਆਹ ਵੀ ਸ਼ਾਇਦ ਕੋਈ ਔਜ਼ਾਰ ਹੈਗਾ ਜੀ। ਆਹ ਕਟਰ ਪਿਆ ਹੈਗਾ ਗਾ। ਆਹ ਸਾਰੇ ਪੁਰਾਣੇ ਚੀਜ਼ਾਂ ਭਰਾਵੋ, ਪੁਰਾਣੇ ਔਜ਼ਾਰ। ਹੋ ਸਕਦਾ ਵੀ ਆਉਣ ਵਾਲੀ ਸਾਡੀ ਜਿਹੜੀ ਨਸਲ ਹੈ ਉਹਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਾ ਹੋਵੇ ਕੀ ਚੀਜ਼ ਆ। ਬਿੰਦਰਾ ਗੁਣੀਆਂ ਨਾ,
ਖੀਸ ਹੈ ਜੀ।
ਇਹ ਭਰਾਵੋ ਹੈਗਾ ਖੀਸ, ਮੈਨੂੰ ਵੀ ਘੱਟ ਹੀ ਨੌਲੇਜ ਆ ਭਰਾ, ਭੁੱਲ ਗਏ। ਆਹ ਹੈਗਾ ਗੁਣੀਆਂ ਭਰਾਵੋ ਤੇ ਆਹ ਸੱਥੀਆਂ ਹੋ ਗਈਆਂ। ਹੁਣ ਜਿਹੜੀ ਮਸ਼ੀਨਰੀ ਕੰਮ ਆ ਭਰਾਵੋ, ਉਹ ਤਾਂ ਹੁਣ ਆਹ ਰੇਤ ਆ ਭਰਾਵੋ। ਹੋ ਸਕਦਾ ਵੀ ਸਾਡੀ ਜਿਹੜੀ ਹੁਣ ਵਾਲੀ ਜਨਰੇਸ਼ਨ ਉਹਨੂੰ ਰੇਤ ਬਾਰੇ ਨਾ ਪਤਾ ਹੋਵੇ, ਜੋ ਟੋਕੇ ਤਿੱਖੇ ਕਰਦੇ ਕਰਦਾਂ ਤਿੱਖੀਆਂ ਕਰਦੇ ਸੀ, ਸਾਗ ਵੱਢਣ ਵਾਲੇ ਦਾਤੀਆਂ ਤਿੱਖੀਆਂ ਕਰਦੇ ਸੀ ਭਰਾਵੋ। ਇਹ ਉਹ ਸਾਰੀਆਂ ਆਈਟਮਾਂ ਨੇ। ਤੇ ਬਾਬਾ ਕੀ ਬਾਬਾ ਵਿਸ਼ਵਕਰਮਾ ਆ ਗਿਆ, ਬ- ਬਾਬਾ ਵਿਸ਼ਵਕਰਮਾ ਜੀ। ਤੇ ਉਸ ਤੋਂ ਬਾਅਦ ਆਹ ਰੰਦੇ ਆ ਗਏ ਜੀ, ਆਹ ਡਰਿੱਲਾਂ ਵਗੈਰਾ ਆ ਗਈਆਂ। ਹੁਣ ਸਾਡੇ ਜਿਹੜਾ ਬਰਮੀ ਕਮਾਨ ਚ ਆਉਂਦਾ ਸੀ ਉਹਦੀ ਜਗ੍ਹਾ ਭਰਾਵੋ ਆਹ ਹੁਣ ਡਰਿੱਲਾਂ ਨੇ ਲੈ ਲਈ। ਤੇ
ਸਾਰਿਆਂ ਨੂੰ।
ਬਿੰਦਰ, ਆਪਾਂ ਕਿਹੜੇ ਕਿਹੜੇ ਪੱਲੇ ਤਿਆਰ ਕਰਦੇ ਆ ਬਾਈ ਜੀ?
ਬਾਈ ਜੀ, ਆਪਾਂ ਸਰਮੈਕੇ ਵਾਲੇ ਪੱਲੇ ਵੀ ਤਿਆਰ ਕਰਦੇ ਹਾਂ ਜੀ, ਪੀ ਵੀ ਸੀ ਦੇ ਪੱਲੇ ਵੀ ਤਿਆਰ ਕਰਦੇ ਹਾਂ ਜੀ।
ਠੀਕ ਹੈ।
ਤੇ ਐਲੂਮੀਨੀਅਮ ਦੇ ਪੱਲੇ ਵੀ ਤਿਆਰ ਕਰਦੇ ਹਾਂ।
ਜਿਹੜੇ ਆਪਾਂ ਸਮਰੇਕੇ ਦੇ ਪੱਲੇ ਤਿਆਰ ਕਰਦੇ ਆ, ਕਿੱਥੋਂ ਸਟਾਰਟ ਹੋ ਜਾਂਦੇ ਨੇ ਇਹ?
ਸਰਮੈਕੇ ਵਾਲੇ ਪੱਲੇ ਦੇਖੋ ਜੀ, ਇੱਕ ਤਾਂ ਫੈਕਟਰੀਆਂ 'ਤੇ ਦੇਈ ਜਾਂਦੇ ਨੇ ਦੋ ਹਜ਼ਾਰ ਦਾ, ਤਿੰਨ ਹਜ਼ਾਰ ਦਾ, ਪੱਚੀ ਸੌ ਦਾ ਪੱਲਾ।
ਠੀਕ ਹੈ।
ਉਹ ਤਾਂ ਦੇਖੋ ਜੀ ਹਲਕੀ ਕੁਆਲਿਟੀ ਹੁੰਦੀ ਹੈਗੀ।
ਹੁੰਦੀ ਆ।
ਜਿਹੜਾ ਆਪਾਂ ਬਣਾਉਂਦੇ ਜੀ, ਆਪਾਂ ਘੱਟੋ ਘੱਟ ਸੱਤ ਅੱਠ ਹਜ਼ਾਰ ਰੁਪਏ ਦਾ ਪੱਲਾ ਵਧੀਆ ਪੈਂਦਾ ਹੈਗਾ ਜੀ ਸਮਾਨ ਲਾ ਕੇ।
ਠੀਕ ਹੈ।
ਵਧੀਆ ਸਰਮੈਕਾ ਹੁੰਦਾ ਜੀ, ਵਧੀਆ ਸਮਝ ਲਓ ਬੋਰਡ ਹੁੰਦਾ ਜੀ ਉਹਦਾ, ਜਿਹੜਾ ਫਲੱਸ਼ ਡੋਰ ਹੁੰਦਾ ਸਮਝ ਲਓ।
ਠੀਕ ਹੈ।
ਹਾਂਜੀ।
ਤੇ ਉੱਪਰ ਕਿੰਨੇ ਤੱਕ ਪਿਆ ਆਪਣੇ ਕੋਲ ਪੱਲਾ?
ਉੱਪਰ ਲਾ ਲਓ ਜੀ ਦਸ ਕੁ ਹਜ਼ਾਰ ਤੱਕ ਪਿਆ ਜੀ ਵਧੀਆ ਪੱਲਾ, ਪੂਰਾ ਵਧੀਆ ਸਮਾਨ ਲਾ ਕੇ।
ਠੀਕ ਹੈ।
ਹਾਂਜੀ।
ਜਿਹੜੇ ਬਾਥਰੂਮ ਦੇ ਪੱਲੇ ਹੁੰਦੇ ਨੇ ਜੀ, ਉਹ ਵੀ ਬਣਾਉਂਦੇ ਜੀ ਆਪਾਂ, ਬਰਾ ਬਰਾਂਡੇ ਵੀ ਕਵਰ ਕਰਦੇ ਜੀ। ਅਤੇ ਜਿਹੜੇ ਦੁਕਾਨਾਂ ਦੇ ਸ਼ੋਅਰੂਮਾਂ ਦੇ ਮੂਹਰੇ ਲੱਗਦੇ ਨੇ ਜੀ ਆਪਣੇ ਸ਼ੀਸ਼ੇ, ਕੈਬਨ, ਉਹ ਵੀ ਤਿਆਰ ਕਰਦੇ ਜੀ ਸਾਰਾ ਆਪਾਂ ਕੰਮ। ਜੋੜੀਆਂ ਦਾ ਕੰਮ ਕਰਦੇ ਹਾਂ ਜੀ ਸਾਰਾ, ਮਤਲਬ ਸਾਗਵਾਨ ਦੇ ਪੱਲੇ ਵੀ ਤਿਆਰ ਕਰਦੇ ਹਾਂ, ਟਾਹਲੀ ਦੇ ਪੱਲੇ ਵੀ ਤਿਆਰ ਕਰਦੇ ਹਾਂ, ਰੈੱਡ ਚਾਂਪ ਦੇ ਵੀ ਪੱਲੇ ਤਿਆਰ ਕਰਦੇ ਹਾਂ ਜੀ। ਅਤੇ ਮਤਲਬ ਵਧੀਆ ਪੱਲੇ ਤਾਂ ਸਾਗਵਾਨ ਦੇ ਹੀ ਹੁੰਦੇ ਨੇ। ਹਾਂਜੀ। ਆਪਾਂ ਜੀ ਕੋਠੀਆਂ ਦਾ ਕੰਮ ਏ ਤੋਂ ਲੈ ਕੇ ਜ਼ੈਡ ਤੱਕ ਕੰਮ ਕਰਦੇ ਹਾਂ। ਨਾਲ ਤਾਂ ਚੁਗਾਠਾਂ ਤਿਆਰ ਕਰਦੇ ਹਾਂ, ਜੋੜੀਆਂ ਤਿਆਰ ਕਰਦੇ ਹਾਂ, ਕੱਪ ਬੋਰਡ ਤਿਆਰ ਕਰਦੇ ਹਾਂ ਅਤੇ ਆਪਣਾ ਕਿਚਨ ਦਾ ਕੰਮ ਹੋ ਗਿਆ, ਪੌੜੀਆਂ ਥੱਲੇ ਹੋ ਗਿਆ ਕੱਪ ਬੋਰਡ, ਪਾਰਟੀਸ਼ਨ ਹੋ ਗਈ ਜਿਹੜੀ ਆਪਣੀ ਡਰਾਇੰਗ ਰੂਮਾਂ ਦੀ ਹੁੰਦੀ ਹੈਗੀ, ਅਤੇ ਸਾਰਾ ਤਸੱਲੀ ਬਖਸ਼ ਕੰਮ ਕਰਦੇ ਹਾਂ। ਸਾਰਾ ਕੰਮ ਜੀ ਔਡਰ 'ਤੇ ਤਿਆਰ ਕਰਦੇ ਹਾਂ। ਪੀ ਵੀ ਸੀ ਦੇ ਪੱਲੇ ਵੀ ਤਿਆਰ ਕਰਦੇ ਹਾਂ ਆਪਾਂ, ਮਤਲਬ ਉਹਦੇ ਵਿੱਚ ਫਰੇਮ ਬਣਾ ਕੇ ਪੈਂਦਾ ਹੁੰਦਾ ਜੀ ਇੰਚੀ ਬਾਈ ਇੰਚੀ ਦੇ ਲੋਹੇ ਦੇ ਪੈਪ ਦਾ।
ਓਕੇ।
ਅਤੇ ਉਹ ਵੀ ਵਧੀਆ ਮਜ਼ਬੂਤ ਕੰਮ ਹੁੰਦਾ ਹੈ, ਉਹਨੂੰ ਨਾ ਤਾਂ ਅੱਗ ਲੱਗਦੀ ਹੈ, ਨਾ ਸਿਉਂਕ ਲੱਗਦੀ ਹੈ। ਅਸੀਂ ਉਰੇ ਪੰਜ ਚਾਰ ਕੋਠੀਆਂ ਦਾ ਕੰਮ ਕੀਤਾ ਹੈ, ਜੇ ਕਿਸੇ ਨੇ ਦੇਖਣਾ ਹੈ ਤਾਂ ਉਹ ਦਿਖਾ ਸਕਦੇ ਹਾਂ ਜੀ ਆਪਾਂ।
ਬਾਕੀ ਬੈੱਡ
ਬੈੱਡ ਵੀ ਤਿਆਰ ਕਰਦੇ ਹਾਂ ਜੀ, ਬੈੱਡ, ਸੋਫੇ ਹੋ ਗਏ ਆਪਣੇ, ਕੋਈ ਲੱਕੜ ਦੀਆਂ ਜਿਵੇਂ ਬਣਾਉਣੀਆਂ ਹੁਣ ਕੁਰਸੀਆਂ, ਮੇਜ਼ ਵਗੈਰਾ ਔਡਰ 'ਤੇ ਤਿਆਰ ਕਰਦੇ ਹਾਂ ਅਸੀਂ।
ਡਾਈਨਿੰਗ ਟੇਬਲ ਵਗੈਰਾ?
ਡਾਇਨਿੰਗ ਟੇਬਲ ਵੀ ਤਿਆਰ ਕਰਦੇ ਹਾਂ ਜੀ। ਸਾਰਾ ਔਡਰ 'ਤੇ ਕੰਮ ਤਿਆਰ ਕਰਦੇ ਹਾਂ। ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਨੇ ਜੀ, ਸਾਡੇ ਨਾਲ ਫੋਨ 'ਤੇ ਗੱਲ ਕਰਕੇ ਆਪਣਾ ਕੰਮ ਤਸੱਲੀ ਬਖਸ਼ ਕਰਵਾਓ ਜੀ।